ਸਿਰਫ ਰੇਟ ਮਾਲਕ ਨੇ ਚੌਦਾਂ ਲੱਖ ਰੁਪਈਆ ਇੱਕ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਸੀਗੇ ਮੌਕੇ ਤੇ ਹੋਰ ਵੀ ਘੱਟ ਕਰ ਲਾਂਗੇ ਰੇਟ, ਤੇ ਮਜਬੂਰੀ ਪੈ ਗਈ ਜੀ ਮਾਲਕ ਨੂੰ, ਤਾਂ ਕਰਕੇ ਘਰ ਵੇਚਣਾ ਪੈ ਰਿਹਾ। ਜਿਹੜੇ ਮਾਲਕ ਨੇ ਇਹਨਾਂ ਦੀ ਜਿਹੜੀ ਮਾਤਾ ਨੇ ਬਿਮਾਰ ਨੇ ਸੀ ਤੇ ਉਹਨਾਂ ਦਾ ਆਪਰੇਸ਼ਨ ਹੋਣਾ, ਤਾਂ ਕਰਕੇ ਇਹਨਾਂ ਨੇ ਆਪਦਾ ਘਰ ਮਜਬੂਰੀ ਕਰਕੇ ਵੇਚਣਾ ਹੈਗਾ। ਘਰ ਦਾ ਰੇਟ ਚੌਦਾਂ ਲੱਖ ਰੁਪਈਆ ਇੱਕ ਡਿਮਾਂਡ ਕੀਤੀ ਆ। ਛੇਤੀ ਤੋਂ ਛੇਤੀ ਮਾਲਕ ਨੇ ਘਰ ਵੇਚਣਾ ਸੀ। ਕੋਈ ਵੀ ਬੰਦਾ ਖਰੀਦਣ ਦਾ ਹੋਵੇ ਚਾਹਵਾਨ ਤਾਂ ਮਾਲਕ ਨਾਲ ਸੰਪਰਕ ਕਰ ਸਕਦੇ ਸੀ। ਮਾਲਕ ਦਾ ਨੰਬਰ ਤੁਹਾਨੂੰ ਵੀਡੀਓ ਦੇ ਅੰਦਰ ਹੀ ਮਿਲ ਜੂਗਾ, ਬਾਕੀ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਅੰਦਰ ਹੀ ਪਤਾ ਲੱਗ ਜੂਗਾ। ਚੌਦਾਂ ਲੱਖ ਰੁਪਈਆ ਇੱਕ ਡਿਮਾਂਡ ਹੈ ਜੀ। ਬਾਕੀ ਘਰ ਪੂਰਾ ਵਧੀਆ ਬਣਿਆ ਹੋਇਆ ਸੀ, ਕਮਰੇ ਪੂਰੇ ਵਧੀਆ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲ ਜਾਣਗੇ ਦੇਖਣ ਨੂੰ। ਬਾਕੀ ਘਰ ਵਧੀਆ ਗਾ ਤੇ ਰੰਗ ਦਾ ਕੰਮ ਸਾਰਾ ਹੋਇਆਗਾ। ਥੱਲੇ ਜੇ ਗੱਲ ਕਰੀਏ ਤਾਂ ਮਾਰਬਲ ਪੱਥਰ ਲੱਗਿਆ ਹੋਇਆ ਸੀ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਤੇ ਉੱਪਰ ਵੀ ਬਣਿਆ ਹੋਇਆ ਸੀ, ਉੱਪਰ ਵੀ ਤੁਹਾਨੂੰ ਲੈ ਕੇ ਚੱਲਾਂਗੇ। ਬਾਕੀ ਪਹਿਲਾਂ ਇੱਕ ਵਾਰੀ ਥੱਲੇ ਦਾ ਪੋਰਸ਼ਨ ਚੈੱਕ ਕਰ ਲਓ। ਵਧੀਆ ਤਾਂ ਡਰਾਇੰਗ ਏਰੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ, ਵਧੀਆ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ, ਵਧੀਆ ਕਮਰੇ ਨੇ, ਗੱਲਬਾਤ ਵਧੀਆ ਹੈਗੀ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਸੀ ਤਾਂ ਇਹਨਾਂ ਦਾ ਜਿਹੜਾ ਏਰੀਆ ਗਾ, ਜਿਹੜਾ ਮਾਲਕ ਦਾ ਪਿੰਡ ਹੈਗਾ, ਪਿੰਡ ਦਾ ਨਾਮ ਹੈ ਜੀ ਕਸੂਮਰੀ। ਜਿਹੜੀ ਤਹਿਸੀਲ ਇਹਨਾਂ ਨੂੰ ਲੱਗਦੀ ਹੈ ਜੀ ਬਸੀ ਪਠਾਣਾ ਇਹਨਾਂ ਨੂੰ ਤਹਿਸੀਲ ਲੱਗਦੀ ਹੈ। ਜੇ ਆਪਾਂ ਡਿਸਟ੍ਰਿਕਟ ਦੀ ਗੱਲ ਕਰੀਏ, ਜ਼ਿਲ੍ਹੇ ਦੀ ਗੱਲ ਕਰੀਏ, ਫਤਿਹਗੜ੍ਹ ਸਾਹਿਬ ਇਹਨਾਂ ਦਾ ਜ਼ਿਲ੍ਹਾ ਹੈਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਘਰ ਨੂੰ ਤਾਂ ਜਾ ਕੇ ਦੇਖ ਸਕਦੇ ਹੋ ਜੀ। ਖਾਸ ਪਿੰਡ ਦੇ ਵਿੱਚ ਘਰ ਬਣਿਆ ਹੋਇਆ। ਘਰ ਦਾ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ, ਸਿਰਫ ਚੌਦਾਂ ਲੱਖ ਰੁਪਈਆ ਇੱਕ ਡਿਮਾਂਡ ਹੈਗੀ। ਬਾਕੀ ਤੁਹਾਨੂੰ ਘਰ ਪਸੰਦ ਇਹ ਆ ਗਿਆ ਹੋਊਗਾ ਜੀ। ਜੇ ਘਰ ਪਸੰਦ ਤੁਹਾਨੂੰ ਆਇਆ ਜੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਗੱਲ ਕਰਕੇ ਫੋਨ ਤੇ ਤੇ ਸਾਰੀ ਗੱਲਬਾਤ ਕਰਕੇ ਉਹ ਤੋਂ ਬਾਅਦ ਘਰ ਨੂੰ ਜਾ ਕੇ ਦੇਖ ਸਕਦੇ ਹੋ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਅਰਦਾਸ ਕਰਿਓ ਜੀ ਜਿਹੜੀ ਮਾਤਾ ਨੇ ਜਲਦੀ ਤੋਂ ਜਲਦੀ ਠੀਕ ਹੋ ਜਾਣ ਜੀ। ਤੇ ਇਹੋ ਜਿਹੀ ਮਜਬੂਰੀ ਤਾਂ ਰੱਬ ਕਰੇ ਕਿਸੇ ਤੇ ਨਾ ਪਾਵੇ ਜੀ ਵੀ ਘਰ ਵੀ ਵੇਚਣਾ ਪਏ ਜੀ। ਮਜਬੂਰੀਆਂ ਕਰਕੇ ਕੀ ਕੁਛ ਕਰਨਾ ਪੈ ਜਾਂਦਾ ਜੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਨਾਲ ਗੱਲ ਕਰ ਲਿਓ ਜੀ, ਰੇਟ ਵਗੈਰਾ ਤੁਸੀਂ ਕਰ ਲਿਓ ਮਾਲਕ ਨਾਲ ਜਾ ਕੇ। ਤੇ ਨੰਬਰ ਅਠਾਨਵੇਂ ਪੰਜ ਸੌ ਛਪੰਜਾ ਤੇ ਉਣਹੱਤਰ ਸੱਤ ਸੌ ਚੌਦਾਂ ਇਹ ਮਾਲਕ ਦਾ ਨੰਬਰ ਹੈਗਾ। ਗੱਲਬਾਤ ਇੱਕ ਵਾਰੀ ਜ਼ਰੂਰ ਕਰ ਲਿਓ ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਘਰ ਨੂੰ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜ਼ਰੂਰ ਇੱਕ ਵਾਰੀ ਮਾਲਕ ਨਾਲ ਸੰਪਰਕ ਕਰਿਓ। ਜੇ ਖਰੀਦਣ ਦਾ ਕੋਈ ਹੈਗਾ ਚਾਹਵਾਨ, ਤੁਸੀਂ ਤਾਂ ਖਰੀਦ ਲਓਗੇ ਤੇ ਮਾਲਕ ਦੀ ਹੈਲਪ ਹੋ ਜੂਗੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਪੂਰੀ ਤੁਸੀਂ ਦੇਖ ਲਈ। ਜੇ ਤੁਸੀਂ ਵੀ ਘਰ ਕੋਠੀ ਮਕਾਨ ਵੇਚਣਾ ਚਾਹੁੰਦੇ ਹੋ ਜੀ, ਮੈਂ ਐ ਨਹੀਂ ਕਹਿੰਦਾ ਜੀ ਕਿਸੇ ਨੂੰ ਮਜਬੂਰੀ ਕਰਕੇ ਵੇਚਣਾ ਪਵੇ, ਪਰ ਜਿਵੇਂ ਕਿਸੇ ਨੇ ਘਰ ਆਪਦਾ ਖੇਤ ਦੇ ਵਿੱਚ ਪਾਉਣਾ ਸੀ ਜਾਂ ਆਪਦਾ ਘਰ ਪੁਰਾਣਾ ਵੇਚ ਕੇ ਕਿਸੇ ਹੋਰ ਪਾਸੇ ਸ਼ਿਫਟਿੰਗ ਕਰਨੀ ਹੈ, ਕਿਸੇ ਹੋਰ ਸ਼ਹਿਰ 'ਚ ਜਾਣਾ, ਜਾਂ ਇੱਦਾਂ ਵੀ ਕੋਈ ਵੇਚਣਾ ਚਾਹੁੰਦਾ ਹੈਗਾ ਤਾਂ ਆਪਣੇ ਕੋਲੇ ਭੇਜ ਸਕਦੇ ਹੋ।
ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਫਰੀ 'ਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਫਰੀ ਸੇਵਾ ਜੀ ਆਪਣੀ। ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਆਪਣੇ WhatsApp number ਤੇ ਭੇਜ ਦਿਓ, ਫਰੀ 'ਚ ਆਪਾਂ ਐਡ ਲਾ ਦਾਂਗੇ ਜੀ। ਤੇ ਜਿਹਨੂੰ ਵੀ ਇਹ ਘਰ ਪਸੰਦ ਆਇਆ ਸੀ, ਗੱਲਬਾਤ ਮਾਲਕ ਨਾਲ ਇੱਕ ਵਾਰੀ ਜ਼ਰੂਰ ਕਰ ਲਿਓ। ਅੱਜ ਲਈ ਬਸ ਇੰਨਾ ਹੀ ਸੀ। ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।